ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ 10 ਤੇ 11 ਫੇਜ਼ ਦੀਆਂ ਲਾਈਟਾਂ ਤੇ ਖੜੇ ਹਾਂ। ਮੈਂ ਦੱਸਣਾ ਚਾਹੁੰਦਾ Mohali ਦੇ ਲੋਕਾਂ ਨੂੰ ਕਿ ਜਿਹੜੇ ਅਫਸਰ ਸਾਹਿਬਾਨ ਤੇ ਠੇਕੇਦਾਰ ਵੱਲੋਂ ਇਹ ਲੰਬੇ ਸਮੇਂ ਤੋਂ ਸੜਕ ਚੌੜੀ ਕੀਤੀ ਜਾ ਰਹੀ ਹੈ ਔਰ ਇਹ ਸੜਕ ਦੇ ਵਿਚਕਾਰ ਇਹ ਖੰਭਾ ਜਿਹੜਾ ਲਾਈਟਾਂ ਦਾ ਲੱਗਾ ਔਰ ਮਾਰਕੀਟ ਦੀ ਸਾਰੀ ਪਾਰਕਿੰਗ ਇਹਨਾਂ ਬਰਬਾਦ ਕਰਕੇ ਰੱਖਤੀ ਆ। ਮਾਰਕੀਟ ਦੇ ਲੋਕ ਤੰਗ ਨੇ। ਨਵਾਂ ਖੰਭਾ ਲਾਤਾ, ਪੁਰਾਣਾ ਖੰਭਾ ਪੱਟਣਾ ਇਹਨਾਂ ਜ਼ਰੂਰੀ ਨਹੀਂ ਸਮਝਿਆ, ਡਿਵਾਈਡਰ ਬਣਾ ਦਿੱਤਾ ਗਿਆ, ਜਦੋਂ ਕਿ ਡਿਵਾਈਡਰ 10 ਦਿਨ ਬਾਅਦ ਬਣ ਸਕਦਾ ਸੀ। ਉਹਦੇ ਨਾਲ ਤੁਸੀਂ ਦੇਖ ਰਹੇ ਹੋ ਲਾਈਟ ਕਿਉਂਕਿ ਬਹੁਤ ਛੋਟੀ ਆ, 11 ਫੇਜ਼ ਦਾ ਟ੍ਰੈਫਿਕ ਬਹੁਤ ਜ਼ਿਆਦਾ ਔਰ ਇਹ ਜਿਹੜਾ ਲੰਬੀ ਲਾਈਨ ਜਿਹੜੀ ਹੈ, ਤੀਜੀ ਤੀਜੀ ਲਾਈਨ ਲਾਈਟ ਤੇ ਲੋਕਾਂ ਦੀ ਵਾਰੀ ਆਉਂਦੀ ਆ, ਜਾਮ ਲੱਗਦਾ, ਉਹਨਾਂ ਲੋਕਾਂ ਦਾ ਕਾਰੋਬਾਰ ਬਰਬਾਦ ਹੋ ਰਿਹਾ। ਇੱਕ ਹੋਰ ਸਭ ਤੋਂ ਇਹ 'ਚ ਜ਼ਰੂਰੀ ਗੱਲ ਕਮੀ ਕੀ ਆ? ਸੜਕ ਚੌੜੀ ਕਰਤੀ ਆ, ਇੰਨੀ ਇੱਥੇ ਜਗ੍ਹਾ ਵਾ, ਇਹਦੇ ਨਾਲ ਜੇ ਸਲਿੱਪ ਰੋਡ ਹੋ ਜਾਵੇ, ਕਿਉਂ ਜਿਨ੍ਹਾਂ ਲੋਕਾਂ ਨੇ ਇੱਧਰ ਜਾਣਾ ਵਾ ਔਰ ਇਹ ਅੱਗੇ ਸੈਕਟਰਾਂ ਨੂੰ ਸੜਕ ਜਾਂਦੀ ਆ, ਉਹਦੇ ਨਾਲ ਜਾਮ ਘਟੇਗਾ, ਇੱਥੇ ਟ੍ਰੈਫਿਕ ਘਟੇਗਾ, ਸਮਾਂ ਘਟੇਗਾ। ਔਰ ਇਹਦੇ ਨਾਲ ਕੀ ਆ ਵੀ ਇਹ ਇੰਨੀ ਜਗ੍ਹਾ ਵਾ, ਇੱਥੋਂ ਇੱਕ ਸਲਿੱਪ ਰੋਡ ਕੱਢਣੀ ਕੋਈ ਅੱਜ ਹੁਣ ਇਹ ਸੜਕ ਚੌੜੀ ਹੋਣ ਦੇ ਨਾਲ ਕੋਈ ਮਸਲਾ ਨਹੀਂ ਸੀ। ਅੱਜ ਸਲਿੱਪ ਰੋਡਾਂ ਦਾ ਮਸਲਾ ਨਾਲ ਵੀ ਟ੍ਰੈਫਿਕ ਦਾ ਮਸਲਾ ਬਹੁਤ ਵੱਡਾ ਹੱਲ ਹੁੰਦਾ ਵਾ। ਇਸ ਕਰਕੇ ਤੁਰੰਤ ਇਹਦੇ ਨਾਲ ਸਲਿੱਪ ਰੋਡ ਵੀ ਕੱਢੀ ਜਾਵੇ। ਮਾਰਕੀਟ ਦੀ ਪਹਿਲਾਂ ਪਾਰਕਿੰਗ ਬਣਾਉਂਦੇ, ਜਿਹੜੇ ਲੋਕ ਟੈਕਸ ਦਿੰਦੇ ਨੇ, ਜਿਹੜੇ ਲੋਕ ਪ੍ਰਾਪਰਟੀ ਟੈਕਸ ਵੀ ਦਿੰਦੇ ਨੇ, ਸੇਲ ਟੈਕਸ ਵੀ ਦਿੰਦੇ ਨੇ, ਜਿੱਥੋਂ ਸਰਕਾਰ ਦੀ ਆਮਦਨ ਹੁੰਦੀ ਹੈ। ਲੇਕਿਨ ਇਹਨਾਂ ਨੇ ਪਾਰਕਿੰਗ ਨੂੰ ਜਿਹੜਾ ਬਣਾਉਣ ਦੀ ਥਾਂ ਤੇ ਪਹਿਲਾਂ ਸੜਕ ਨੂੰ ਚੌੜੀ ਕਰਕੇ ਪਾਰਕਿੰਗ ਪੱਟ ਦਿੱਤੀ। ਪਾਰਕਿੰਗ ਗੱਡੀ ਖੜ੍ਹਨ ਨੂੰ ਜਗ੍ਹਾ ਨਹੀਂ, ਈਵਨ ਸਕੂਟਰ ਖੜ੍ਹਨ ਨੂੰ ਜਗ੍ਹਾ ਨਹੀਂ ਕਈ ਥਾਵਾਂ ਤੇ। ਇਹ ਇਹਨਾਂ ਦਾ ਵਿਜ਼ਨ ਆ ਵੀ ਅਫਸਰਾਂ ਸਾਹਿਬਾਨ ਦਾ ਵੀ ਜਿਹੜੀ ਤੁਸੀਂ ਏਡੀ ਵੱਡੀ ਮਾਰਕੀਟ, ਤਿੰਨ ਤਿੰਨ ਵੱਡੇ ਜਿਹੜੇ ਸ਼ੋਰੂਮ ਬਣਾਏ ਨੇ, ਉਹ ਲੋਕ ਉਹਨਾਂ ਦੇ ਕਸਟਮਰ ਕਿੱਥੋਂ ਆਉਣਗੇ? ਅੱਜ ਇਹ ਕਰੋੜਾਂ ਰੁਪਏ ਦੀ ਪ੍ਰਾਪਰਟੀ ਆ ਜਿਹਦਾ ਇਹਨਾਂ ਮੁੱਲ ਜਿਹੜਾ ਘਟਾ ਕੇ ਰੱਖਤਾ ਔਰ ਲੋਕ ਪਰੇਸ਼ਾਨ ਨੇ। ਮੈਂ ਅਧਿਕਾਰੀਆਂ ਨੂੰ ਇਹ ਬੇਨਤੀ ਕਰਨਾ ਵੀ ਇੱਥੇ ਜਾਮ ਲੱਗਦਾ ਕੋਈ ਰਾਤ ਨੂੰ, ਰਾਤ ਦੇਖੋ ਸੜਕ ਜਿਹੜੀ ਹੈ ਚੌੜੀ ਹੈ, ਸੜਕ ਤੋਂ ਇੱਧਰ ਲਾਤੇ ਖੰਭੇ, ਰਾਤ ਕੋਈ ਤੇਜ਼ ਆਵੇ, ਕਿਸੇ ਦੇ ਕਿਸੇ ਐਕਸੀਡੈਂਟ ਹੋ ਜਾਏ, ਕਿਸੇ ਦੀ ਮੌਤ ਹੋ ਜਾਏ, ਕੀ ਇਹ ਫੇਰ ਕੰਮ ਕਰਨਗੇ? ਪਹਿਲਾਂ ਵੀ ਇਹਨਾਂ ਦੋ ਖੰਭੇ ਉਦੋਂ ਪੱਟੇ ਜਦੋਂ ਮੈਂ ਇਹਨਾਂ ਨੂੰ ਧਿਆਨ ਲਿਆਂਦਾ। ਕਿ ਅਫਸਰਾਂ ਦਾ ਧਿਆਨ ਲੋਕੀ ਲਿਆਉਣਗੇ? ਅਫਸਰ ਸਾਹਿਬਾਨ ਦਫ਼ਤਰਾਂ 'ਚ ਬੈਠ ਕੇ ਕੀ ਕਰਦੇ ਨੇ? ਜਾਂ ਠੇਕੇਦਾਰ ਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ? ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਕਰਦੇ? ਇੰਨਾ ਲੰਮਾ ਡਿਲੇ ਕਰਤਾ ਔਰ ਇਹ ਸੜਕ ਦਾ ਇਹ ਜਿਹੜਾ ਵਾ 2 ਸਾਲ ਹੋ ਗਏ ਨੇ ਸਾਡੀ ਸੜਕ ਨੂੰ ਪੱਟਿਆ ਹੋਇਆ, ਸਟਰੀਟ ਲਾਈਟ ਸਾਰੀ ਬੰਦ ਪਈ ਆ, ਅੰਧੇਰਾ ਹੁੰਦਾ ਵਾ। ਮੈਨੂੰ ਆਸ ਆ ਵੀ ਅਫਸਰ ਇੱਥੇ ਧਿਆਨ ਦੇਣਗੇ। ਧੰਨਵਾਦ।